ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਦੁਨੀਆ ਦੇ ਉਹ ਚੋਟੀਦਾਰ ਪੰਜ ਖੌਫਨਾਕ ਲੋਕ ਜਿਨ੍ਹਾਂ ਦੇ ਅਪਰਾਧਾਂ ਨੂੰ ਜਾਣ ਕੇ ਜੱਜ ਵੀ ਰਹਿ ਜਾਂਦੇ ਸਨ ਹੈਰਾਨ। ਤੁਸੀਂ ਅਜਿਹੇ ਕਈ ਅਪਰਾਧਾਂ ਬਾਰੇ ਸੁਣਿਆ ਹੋਵੇਗਾ ਜਿਨ੍ਹਾਂ ਦੀਆਂ ਤਸਵੀਰਾਂ ਦੇਖ ਕੇ ਕੋਈ ਵੀ ਕੰਬ ਜਾਵੇਗਾ, ਪਰ ਕੁਝ serial killer ਸਨ ਜੋ ਜੁਰਮ ਕਰਨ ਦਾ ਆਨੰਦ ਮਾਣਦੇ ਸਨ। ਇਹਨਾਂ ਵਿੱਚੋਂ ਇੱਕ serial killer ਨੂੰ ਨੌ ਸੌ ਸਾਲ ਦੀ ਸਜ਼ਾ ਵੀ ਸੁਣਾਈ ਗਈ ਸੀ। ਆਓ ਅਸੀਂ ਅੱਜ ਤੁਹਾਨੂੰ ਦੁਨੀਆ ਦੇ ਪੰਜ ਸਭ ਤੋਂ ਖਤਰਨਾਕ ਅਪਰਾਧੀਆਂ ਨੂੰ ਇੱਕ ਇੱਕ ਕਰਕੇ ਦਿਖਾਉਂਦੇ ਹਾਂ। ਨੰਬਰ ਇੱਕ ਤੇ ਹੈ ਜੈਫਰੀ ਡਾਮਰ। ਦੋਸਤੋ, ਇਹ ਔਰਤਾਂ ਦਾ ਬਲਾਤਕਾਰ ਕਰਨ ਤੋਂ ਬਾਅਦ ਉਹਨਾਂ ਦਾ ਕਤਲ ਕਰ ਦਿੰਦਾ ਅਤੇ ਬਾਅਦ ਵਿੱਚ ਉਹਨਾਂ ਦਾ ਮਾਸ ਖਾਂਦਾ ਸੀ। ਇਹ ਅਮਰੀਕਾ ਦਾ ਰਹਿਣ ਵਾਲਾ ਜੈਫਰੀ ਡਾਮਰ ਇੱਕ ਖੌਫਨਾਕ ਕਾਤਲ ਸੀ, ਜਿਸ ਨੇ ਸਿਰਫ ਅਠਾਰਾਂ ਸਾਲ ਦੀ ਉਮਰ ਵਿੱਚ ਹੀ ਪਹਿਲੀ ਵਾਰ ਕਤਲ ਕੀਤਾ ਸੀ। ਇਸ ਤੋਂ ਬਾਅਦ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ, ਪਰ ਉਹ ਜੇਲ੍ਹ ਤੋੜ ਕੇ ਫਰਾਰ ਹੋ ਗਿਆ। ਇਸ ਤੋਂ ਬਾਅਦ ਉਸਨੇ ਕੀ ਕੀਤਾ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੈਫਰੀ ਦੇ ਨਿਸ਼ਾਨੇ ਤੇ ਸਿਰਫ ਔਰਤਾਂ ਹੀ ਸਨ। ਪਹਿਲਾਂ ਉਹ ਉਹਨਾਂ ਨਾਲ ਬਲਾਤਕਾਰ ਕਰਦਾ ਅਤੇ ਫਿਰ ਉਹਨਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਖਾਂਦਾ ਸੀ। ਉਸਨੇ ਸਤਾਰਾਂ ਆਦਮੀਆਂ ਨੂੰ ਵੀ ਮਾਰ ਦਿੱਤਾ। ਜਦੋਂ ਉਸ ਨੂੰ ਕਤਲ ਦੇ ਦੋਸ਼ ਵਿੱਚ ਫੜਿਆ ਗਿਆ ਤਾਂ ਪਤਾ ਲੱਗਿਆ ਕਿ ਉਹ ਪਰਸਨੈਲਿਟੀ ਡਿਸਆਰਡਰ ਨਾਂ ਦੀ ਬਿਮਾਰੀ ਤੋਂ ਪੀੜਤ ਸੀ। ਜੱਜ ਨੇ ਜੌਨ ਜੈਫਰੀ ਨੂੰ ਉਸਦੇ ਭਿਆਨਕ ਵਹਿਸ਼ੀ ਕੰਮਾਂ ਲਈ ਨੌ ਸੌ ਸਾਲ ਦੀ ਕੈਦ ਦੀ ਸਜ਼ਾ ਸੁਣਾਈ, ਪਰ ਕਿਸੇ ਕੈਦੀ ਨੇ ਜੇਲ੍ਹ ਵਿੱਚ ਹੀ ਉਸ ਦਾ ਕਤਲ ਕਰ ਦਿੱਤਾ। ਨੰਬਰ ਦੋ ਤੇ ਹੈ ਟੈਡੀ ਬੰਡੀ, ਜਿਸ ਨੇ ਛੱਤੀ ਕਾਲਜ ਦੀਆਂ ਕੁੜੀਆਂ ਨੂੰ ਮਾਰਿਆ ਸੀ। ਦੋਸਤੋ, ਟੈਡੀ ਬੰਡੀ ਵੀ ਅਮਰੀਕਾ ਦਾ ਵਸਨੀਕ ਸੀ। ਸੱਤਰ ਦੇ ਦਹਾਕੇ ਵਿੱਚ ਕਾਲਜ ਜਾਣ ਵਾਲੀਆਂ ਕੁੜੀਆਂ ਵਿੱਚ ਉਸ ਦਾ ਡਰ ਫੈਲ ਗਿਆ ਸੀ। ਉਹ ਕਾਲਜ ਦੀਆਂ ਵਿਦਿਆਰਥਣਾਂ ਨਾਲ ਬਲਾਤਕਾਰ ਕਰਦਾ ਸੀ ਅਤੇ ਉਹਨਾਂ ਦਾ ਕਤਲ ਕਰਦਾ ਸੀ। ਟੈਡ ਕਿੰਨਾ ਵਹਿਸ਼ੀ ਸੀ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਉਸ ਨੇ ਅਪਰਾਧ ਰਿਕਾਰਡ ਵਿੱਚ ਛੱਤੀ ਕੁੜੀਆਂ ਦੇ ਕਤਲ ਦਾ ਰਿਕਾਰਡ ਦਰਜ ਹੈ, ਪਰ ਉਸਨੇ ਇਸ ਤੋਂ ਵੀ ਹੋਰ ਕਈ ਕਤਲ ਕੀਤੇ ਸਨ ਜਿਨ੍ਹਾਂ ਬਾਰੇ ਜਾਣਕਾਰੀ ਨਹੀਂ ਮਿਲ ਸਕੀ। ਟੈਡ ਬੰਡੀ ਇੱਕ ਵਾਰ ਜੇਲ੍ਹ ਵਿੱਚੋਂ ਫਰਾਰ ਹੋ ਗਿਆ ਸੀ, ਪਰ ਜਦੋਂ ਉਸ ਨੂੰ ਆਖਰੀ ਵਾਰ ਅਮਰੀਕੀ ਪੁਲਿਸ ਨੇ ਫੜਿਆ ਤਾਂ ਉਸ ਦੇ ਕੇਸ ਦੀ ਸੁਣਵਾਈ ਟੀਵੀ ਉੱਪਰ ਦਿਖਾਈ ਗਈ ਸੀ। ਆਖਰੀ ਸਜ਼ਾ ਵਜੋਂ ਉਸ ਨੂੰ ਬਿਜਲੀ ਦੀ ਕੁਰਸੀ ਤੇ ਬਿਠਾ ਕੇ ਮਾਰ ਦਿੱਤਾ ਗਿਆ ਸੀ। ਨੰਬਰ ਤਿੰਨ ਤੇ ਹੈ ਜੈਕ ਰੀਪਰ। ਦੋਸਤੋ, ਜੈਕ ਦਾ ਰੀਪਰ ਲੰਡਨ ਦਾ ਖੌਫਨਾਕ serial killer ਸੀ, ਜਿਸ ਦਾ ਅਸਲੀ ਨਾਂ ਅਜੇ ਵੀ ਲੋਕਾਂ ਤੋਂ ਅਣਜਾਣ ਹੈ। ਇਸ ਦੇ ਨਿਸ਼ਾਨੇ ਉੱਤੇ ਸਿਰਫ ਵੇਸ਼ਵਾਵਾਂ ਸਨ। ਅਠਾਰਾਂ ਸੌ ਦੇ ਆਸ-ਪਾਸ ਦੇ ਜੈਕ ਦਾ ਰੀਪਰ ਵੇਸ਼ਵਾਵਾਂ ਦੀ ਮੌਤ ਦਾ ਇੱਕ ਹੋਰ ਨਾਂ ਬਣ ਗਿਆ। ਕਤਲ ਕਰਨ ਤੋਂ ਬਾਅਦ ਉਹ ਲਾਸ਼ ਦਾ ਹਰ ਇੱਕ ਟੁਕੜਾ ਕੱਟ ਦਿੰਦਾ ਸੀ ਅਤੇ ਫਿਰ ਪੁਲਿਸ ਨੂੰ ਚਿੱਠੀ ਲਿਖ ਕੇ ਆਪਣੇ ਅਪਰਾਧ ਦਾ ਵੇਰਵਾ ਦਿੰਦਾ ਸੀ। ਆਖਰ ਤੱਕ ਪੁਲਿਸ ਇਸ ਕਾਤਲ ਨੂੰ ਲੱਭ ਨਹੀਂ ਸਕੀ ਅਤੇ ਜੈਕ ਦਾ ਰੀਪਰ ਦਾ ਰਾਜ਼ ਦੱਬ ਗਿਆ। ਨੰਬਰ ਚਾਰ ਤੇ ਹੈ ਪੈਡਰੋ ਅਲੇਸੋ ਲੋਪੇਜ਼। ਦੋਸਤੋ, ਇਹ ਇੱਕ ਭਿਆਨਕ ਅਪਰਾਧੀ ਸੀ ਜਿਸ ਦੇ ਅਪਰਾਧ ਨੇ ਵੀ ਪੁਲਿਸ ਨੂੰ ਹੈਰਾਨ ਕਰ ਦਿੱਤਾ ਸੀ। ਕੋਲੰਬੀਆ, ਇਕਵਾਡੋਰ ਅਤੇ ਪੇਰੂ ਵਿੱਚ ਪੈਡਰੋ ਨੇ ਇੱਕ ਨਹੀਂ ਸਗੋਂ ਤਿੰਨ ਸੌ ਕਤਲ ਕੀਤੇ ਸਨ। ਜਦੋਂ ਉਹ ਅੱਸੀ ਦੇ ਦਹਾਕੇ ਵਿੱਚ ਫੜਿਆ ਗਿਆ ਸੀ ਤਾਂ ਪੁਲਿਸ ਨੇ ਉਸ ਦੀ ਨਿਸ਼ਾਨਦੇਹੀ ਤੇ ਪੰਜਾਹ ਲੜਕੀਆਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਸਨ। ਇਹ ਇੰਨਾ ਡਰਾਵਣਾ ਸੀ ਕਿ ਇਸ ਨੂੰ ਐਡੀਜ਼ ਦਾ ਰਾਖਸ਼ ਕਿਹਾ ਜਾਂਦਾ ਸੀ। ਇੰਨੇ ਕਾਤਲਾਂ ਦੇ ਬਾਵਜੂਦ ਵੀ ਉਸ ਨੂੰ ਸਿਰਫ ਵੀਹ ਸਾਲ ਦੀ ਸਜ਼ਾ ਹੋਈ ਸੀ। ਇਸ ਤੋਂ ਬਾਅਦ ਇਸ ਨੂੰ ਰਿਹਾ ਕਰ ਦਿੱਤਾ ਗਿਆ। ਆਪਣੀ ਬਾਕੀ ਦੀ ਜ਼ਿੰਦਗੀ ਲਈ ਇਹ ਗੁੰਮਨਾਮੀ ਦੇ ਪਰਛਾਵੇਂ ਵਿੱਚ ਰਿਹਾ ਅਤੇ ਕੋਈ ਵੀ ਉਸ ਬਾਰੇ ਨਹੀਂ ਜਾਣਦਾ। ਨੰਬਰ ਪੰਜ ਤੇ ਹੈ ਡਾਕਟਰ ਡੈਥ। ਦੋਸਤੋ, ਡਾਕਟਰ ਡੈਥ ਦਾ ਅਸਲੀ ਨਾਮ ਹੈਰੋਲਡ ਫਰੈਡਰਿਕ ਸ਼ਿਪਮੈਨ ਸੀ। ਇਹ ਪੇਸ਼ੇ ਤੋਂ ਡਾਕਟਰ ਸੀ, ਪਰ ਬਹੁਤ ਸਣਕੀ ਸੀ।
ਉੱਨੀ ਸੌ ਬਹੱਤਰ ਤੋਂ ਉੱਨੀ ਸੌ ਅਠਾਨਵੇਂ ਵਿੱਚ ਲੰਡਨ ਵਿੱਚ ਦਵਾਈ ਦੀ ਪ੍ਰੈਕਟਿਸ ਕਰਦਾ ਸੀ, ਪਰ ਇਸ ਦੌਰਾਨ ਉਸ ਨੇ ਆਪਣੇ ਦੋ ਸੌ ਅਠਾਰਾਂ ਮਰੀਜ਼ਾਂ ਦਾ ਕਤਲ ਕਰ ਦਿੱਤਾ ਸੀ। ਜਦੋਂ ਕੁਝ ਲੋਕਾਂ ਨੇ ਉਸ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਸ ਦੀ ਬੇਰਹਿਮੀ ਦਾ ਪਤਾ ਲੱਗਿਆ। ਕਿਹਾ ਜਾਂਦਾ ਹੈ ਕਿ ਦੋ ਸੌ ਅਠਾਰਾਂ ਕਤਲ ਸਿਰਫ ਰਿਕਾਰਡ ਦੇ ਸਨ, ਇੱਥੋਂ ਤੱਕ ਕਿ ਖੁਦ ਡਾਕਟਰ ਡੈਥ ਨੂੰ ਵੀ ਪਤਾ ਨਹੀਂ ਕਿ ਉਸ ਨੇ ਕਿੰਨੇ ਕਤਲ ਕੀਤੇ ਹਨ। ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਪਰ ਉਸ ਨੇ ਜੇਲ੍ਹ ਵਿੱਚ ਹੀ ਖੁਦਕੁਸ਼ੀ ਕਰ ਲਈ ਸੀ। ਦੋਸਤੋ, ਇਹ ਸਨ ਦੁਨੀਆ ਦੇ ਉਹ ਚੋਟੀ ਦੇ ਪੰਜ ਖੌਫਨਾਕ ਲੋਕ ਜਿਨ੍ਹਾਂ ਦੇ ਅਪਰਾਧਾਂ ਨੂੰ ਜਾਣ ਕੇ ਜੱਜ ਵੀ ਹੈਰਾਨ ਰਹਿ ਜਾਂਦੇ ਸਨ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।